ਅੱਗੇ ਤਾਂ ਕਣਕ ਚੱਕ ਕੇ ਚਲੋ ਚੋਰੀ ਸ਼ਕੋਰੀ ਭੱਜਦੇ ਸੀ, ਹੁਣ ਤਾਂ ਤੇਜ਼ ਹਥਿਆਰ ਲੈ ਕੇ ਉਹ ਸਾਡੇ ਮਗਰ ਵੀ ਭੱਜਦੇ ਆ ਵੀ ਜੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ। ਸਰਕਾਰੀ ਮਾਲ ਉਹ ਚੱਕ ਕੇ ਜਦੋਂ ਲੈ ਕੇ ਭੱਜਦੇ ਆ, ਅਸੀਂ ਮਗਰ ਭੱਜਦੇ ਆ ਤੇ ਸਾਡੀ ਤਾਂ ਕੋਈ ਰੱਖਿਆ ਨਹੀਂ ਹੈਗੀ। ਸਾਡਾ ਮੰਡੀ 'ਚ ਕੁਝ ਵੀ ਸੇਫ ਨਹੀਂ ਜੀ ਇਸ ਟਾਈਮ ਤੇ। ਜ਼ਿਮੀਂਦਾਰ ਆਉਂਦਾ, ਨਾ ਉਹ ਸੇਫ ਆ, ਨਾ ਅਸੀਂ ਘਰ ਜਾਣ ਲੱਗੇ ਸੇਫ ਆ। ਜਿਹੜੇ ਨਸ਼ੇੜੀ ਜਿਹੜੇ ਲੋਕ ਆਉਂਦੇ ਆ, ਦਿਨੇ ਮੋਟਰਸਾਈਕਲਾਂ ਤੇ ਆਉਂਦੇ ਆ, ਰਾਤ ਨੂੰ ਗੱਡੀ ਲੈ ਕੇ ਆਉਂਦੇ ਆ, ਚੌਂਕੀਦਾਰ ਨੂੰ ਭਜਾ ਦਿੰਦੇ ਆ, ਚੌਂਕੀਦਾਰ ਨੂੰ ਲਾਗੇ ਨਹੀਂ ਲੱਗਣ ਦਿੰਦੇ। ਸਾਡੀ ਨਾ ਪੁਲਿਸ ਦੀ ਕੋਈ ਸੁਣਵਾਈ ਕੀਤੀ ਆ। ਅਸੀਂ ਜਾਂਦੇ ਆ, ਐਪਲੀਕੇਸ਼ਨਾਂ ਲਿਖ ਕੇ ਦਿੰਦੇ ਆ, ਉਹਦਾ ਕੋਈ ਸੁਣਵਾਈ ਨਹੀਂ ਹੁੰਦੀ। ਕਿਸੇ ਡਿਊਟੀ ਲਾ ਦਿੰਦੇ ਆ, ਤੁਸੀਂ ਉਹਨੂੰ ਮਿਲ ਲਈਓ। ਉਹਨੂੰ ਪੁੱਛਦੇ ਹੋ, ਕਹਿੰਦਾ ਮੈਂ ਬਿਜ਼ੀ ਬਹੁਤ ਆ, ਮੈਂ ਆਉਂਗਾ, ਮੈਂ ਆਉਂਗਾ, ਜਦ ਤੇ ਸੀਜ਼ਨ ਖਤਮ ਹੋ ਜਾਂਦਾ।
ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ ਨਕੋਦਰ ਦੀ ਦਿਖਾਈ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਰਾਜਕੁਮਾਰ ਜਗੋਤਾ ਤੇ ਉਹਨਾਂ ਦੇ ਸਾਥੀ ਸਾਡੇ ਨਾਲ ਨੇ, ਕਿਉਂਕਿ ਇਹਨਾਂ ਵੱਲੋਂ ਇੱਕ ਮੰਗ ਜਿਹੜੀ ਹੈਗੀ ਲਗਾਤਾਰ ਕੀਤੀ ਜਾ ਰਹੀ ਹੈ, ਚਾਹੇ ਝੋਨੇ ਦੀ ਫਸਲ ਹੋਵੇ, ਚਾਹੇ ਕਣਕ ਦੀ ਹੋਵੇ, ਚਾਹੇ ਮੱਕੀ ਦੀ ਹੋਵੇ, ਹਮੇਸ਼ਾ ਹੀ ਜਿਹੜਾ ਇਹਨਾਂ ਦੇ ਗੱਟੇ ਜਿਹੜੇ ਹੈਗੇ ਆ ਕਣਕ ਦੇ ਵੀ ਤੇ ਮੱਕੀ ਦੇ ਵੀ ਤੇ ਝੋਨੇ ਦੇ ਵੀ ਚੋਰੀ ਹੁੰਦੇ ਨੇ। ਕਈ ਵਾਰ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ, ਐਮਐਲਏ ਸਾਹਿਬ ਨਕੋਦਰ ਨੂੰ ਜਿਹੜਾ ਹੈਗਾ ਇਹ ਮੰਗ ਪੱਤਰ ਦੇ ਚੁੱਕੇ ਨੇ, ਕਈ ਵਾਰ ਉਹਨਾਂ ਨਾਲ ਗੱਲਬਾਤ ਵੀ ਕਰ ਚੁੱਕੇ ਨੇ, ਪਰ ਇਹਨਾਂ ਦੀ ਜਿਹੜੀ ਇਹ ਸਮੱਸਿਆ ਹੈਗੀ ਇਹ ਬਣੀ ਦੀ ਬਣੀ ਹੈਗੀ ਆ। ਸਾਡੇ ਨਾਲ ਰਾਜਕੁਮਾਰ ਜਗੋਤਾ ਜੀ ਹੈ। ਰਾਜਕੁਮਾਰ ਜਗੋਤਾ ਜੀ, ਲਗਾਤਾਰ ਐਮਐਲਏ ਸਾਹਿਬ ਨੂੰ ਵੀ ਕਹਿਣਾ, ਐਸਡੀਐਮ ਸਾਹਿਬ ਨੂੰ ਵੀ ਕਹਿਣਾ, ਲਗਾਤਾਰ ਚੋਰੀਆਂ ਹੋਣੀਆਂ ਮੰਡੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ?
ਅਸੀਂ ਤਾਂ ਜੀ ਵੀ ਹੁਣ ਪ੍ਰਸ਼ਾਸਨ ਦੇ ਮੂਹਰੇ ਆਪਣੀ ਗੁਹਾਰ ਹੀ ਲਾ ਸਕਦੇ ਹਾਂ ਵੀ ਸਾਡੀ ਰੱਖਿਆ ਕੀਤੀ ਜਾਵੇ। ਅੱਗੇ ਤਾਂ ਕਣਕ ਚੱਕ ਕੇ ਚਲੋ ਚੋਰੀ ਸ਼ਕੋਰੀ ਭੱਜਦੇ ਸੀ, ਹੁਣ ਤਾਂ ਤੇਜ਼ ਹਥਿਆਰ ਲੈ ਕੇ ਉਹ ਸਾਡੇ ਮਗਰ ਵੀ ਭੱਜਦੇ ਆ ਵੀ ਜੇ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਅਸੀਂ ਐਸਡੀਐਮ ਸਾਹਿਬ ਪਹਿਲੇ ਦਿਨ ਹੀ ਆਏ ਸੀ, ਅਸੀਂ ਉਦੋਂ ਵੀ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਬਹੁਤ ਮੁਸ਼ਕਲ 'ਚ ਆ। ਸਰਕਾਰੀ ਮਾਲ ਉਹ ਚੱਕ ਕੇ ਜਦੋਂ ਲੈ ਕੇ ਭੱਜਦੇ ਆ, ਅਸੀਂ ਮਗਰ ਭੱਜਦੇ ਆ ਤੇ ਸਾਡੀ ਤਾਂ ਕੋਈ ਰੱਖਿਆ ਨਹੀਂ ਹੈਗੀ। ਉਹਨਾਂ ਦੇ ਕੋਲ ਤੇਜ਼ ਹਥਿਆਰ ਆ। ਸਾਡੀ ਪ੍ਰਸ਼ਾਸਨ ਹੀ ਸਾਡੀ ਹਿਫਾਜ਼ਤ ਕਰ ਸਕਦਾ ਵਾ। ਇਸ ਕਰਕੇ ਸਾਡੇ ਪ੍ਰਸ਼ਾਸਨ ਨੂੰ ਕਿਹਾ ਜਾਵੇ ਔਰ ਸਾਡੀ ਰੱਖਿਆ ਕੀਤੀ ਜਾਵੇ। ਸਾਡਾ ਮੰਡੀ 'ਚ ਕੁਝ ਵੀ ਸੇਫ ਨਹੀਂ ਜੀ ਇਸ ਟਾਈਮ ਤੇ। ਜ਼ਿਮੀਂਦਾਰ ਆਉਂਦਾ, ਨਾ ਉਹ ਸੇਫ ਆ, ਨਾ ਅਸੀਂ ਘਰ ਜਾਣ ਲੱਗੇ ਸੇਫ ਆ, ਨਾ ਸਾਡਾ ਇੱਥੇ ਪਿਆ ਮਾਲ ਸੇਫ ਆ। ਇਹ ਸਰਕਾਰੀ ਮਾਲ ਆ। ਸਰਕਾਰੀ ਮਾਲ ਦੀ ਹਿਫਾਜ਼ਤ ਕਰਨ ਵਾਸਤੇ ਸਰਕਾਰ ਨੂੰ ਸਾਨੂੰ ਕੋਈ ਨਾ ਕੋਈ ਉਹਨਾਂ ਦੇ ਕੋਈ ਇਹਦਾ ਪਰਮਾਨੈਂਟ ਹੱਲ ਕਰਨਾ ਚਾਹੀਦਾ। ਅਸੀਂ ਲਗਾਤਾਰ ਪਰੇਸ਼ਾਨ ਆ, ਹਰ ਫਸਲ ਤੇ ਪਰੇਸ਼ਾਨ ਆ। ਜਿਹੜੇ ਨਸ਼ੇੜੀ ਜਿਹੜੇ ਲੋਕ ਆਉਂਦੇ ਆ, ਦਿਨੇ ਮੋਟਰਸਾਈਕਲਾਂ ਤੇ ਆਉਂਦੇ ਆ, ਰਾਤ ਨੂੰ ਗੱਡੀ ਲੈ ਕੇ ਆਉਂਦੇ ਆ, ਚੌਂਕੀਦਾਰ ਨੂੰ ਭਜਾ ਦਿੰਦੇ ਆ, ਚੌਂਕੀਦਾਰ ਨੂੰ ਲਾਗੇ ਨਹੀਂ ਲੱਗਣ ਦਿੰਦੇ। ਸਾਡੀ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੈਗੀ। ਜ਼ਿਮੀਂਦਾਰ ਬਾਹਰ ਜਾਂਦਾ ਵਾ, ਉੱਥੇ ਬਾਹਰ ਗਏ ਨੂੰ ਜ਼ਿਮੀਂਦਾਰ ਨੂੰ ਘੇਰ ਲੈਂਦੇ ਆ। ਅਸੀਂ ਘਰਾਂ ਨੂੰ ਜਾਂਦੇ ਆ, ਸਾਨੂੰ ਮੂਹਰਿਓਂ ਘੇਰਦੇ ਆ ਵੀ ਇਹ ਲਾਲਾ ਵਾ, ਆੜ੍ਹਤੀਆ ਵਾ, ਫੜ ਲਓ। ਜੇਕਰ ਇੱਥੇ ਆਉਂਦੇ ਤਾਂ ਇੱਥੋਂ ਜਿਹੜੀ ਫਸਲ ਉਹਨਾਂ ਦੇ ਹੱਥ ਆਉਂਦੀ ਉਹ ਚੱਕ ਕੇ ਭੱਜ ਜਾਂਦੇ ਆ। ਸਾਡੀ ਨਾ ਪੁਲਿਸ ਦੀ ਕੋਈ ਸੁਣਵਾਈ ਕੀਤੀ ਆ। ਅਸੀਂ ਜਾਂਦੇ ਆ, ਐਪਲੀਕੇਸ਼ਨਾਂ ਲਿਖ ਕੇ ਦਿੰਦੇ ਆ, ਉਹਦਾ ਕੋਈ ਸੁਣਵਾਈ ਨਹੀਂ ਹੁੰਦੀ। ਕਿਸੇ ਡਿਊਟੀ ਲਾ ਦਿੰਦੇ ਆ, ਤੁਸੀਂ ਉਹਨੂੰ ਮਿਲ ਲਈਓ। ਉਹਨੂੰ ਪੁੱਛਦੇ ਹੋ, ਕਹਿੰਦਾ ਮੈਂ ਬਿਜ਼ੀ ਬਹੁਤ ਆ, ਮੈਂ ਆਉਂਗਾ, ਮੈਂ ਆਉਂਗਾ, ਜਦ ਤੇ ਸੀਜ਼ਨ ਖਤਮ ਹੋ ਜਾਂਦਾ।
ਜੇਕਰ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ?
ਸਾਡੇ ਇਸ ਟਾਈਮ 75 ਦੇ ਕਰੀਬ ਸਾਡੇ ਕੱਟੂ ਚੱਕ ਹੋ ਚੁੱਕੇ ਆ, ਜਿਹੜੇ ਇਹ ਗਿਣਤੀ ਵਿੱਚ ਆ। ਜਿਹੜੇ ਨਾਨ ਗਿਣਤੀ ਵਿੱਚ ਆ, ਜਿਹੜੇ ਰਾਤ ਨੂੰ ਸੁੱਤਿਆਂ ਪਿਆਂ ਤੇ ਕਿਸੇ ਦੇ ਕੋਈ ਲੇਬਰ ਦੇ ਚੱਕ ਕੇ ਲੈ ਗਏ ਆ, ਉਹਦੀ ਕੋਈ ਗਿਣਤੀ ਨਹੀਂ। ਉਹ ਜਦੋਂ ਬਾਅਦ ਚ ਫੜ ਮੇਲੇ ਜਾਣਗੇ ਤਾਂ ਪਤਾ ਲੱਗੇਗਾ। ਉਹਦੀ ਆੜ੍ਹਤੀਆ ਕੋਲੋਂ ਭਰਪਾਈ ਕਰੇਗਾ। ਪਹਿਲੋਂ ਸਾਨੂੰ ਵੈਸੇ ਪਹਿਲੋਂ ਆੜ੍ਹਤ ਪਹਿਲੋਂ ਸਾਡੀ ਸਰਕਾਰ ਨੇ ਕੱਟ ਲੈਂਦੀ ਘੱਟ ਕਰ ਦਿੱਤੀ ਆ ਸਾਨੂੰ, ਉਹਨਾਂ ਨੇ 1.75 ਰੁਪਏ ਸੈਂਕੜੇ ਤੇ ਲੈ ਆਂਦਾ। ਹੁਣ ਜਿਹੜਾ ਇਹ ਵਾਲਾ ਹੈਗਾ ਵਾ, ਇਹ ਸਾਡੀ ਆੜ੍ਹਤ ਜਿਹੜੀ ਆ ਉਹ ਅਮਲੀ ਖਾਣ ਲੱਗ ਪਏ ਆ।
ਜੇ ਗੱਲ ਕਰੀਏ ਤਾਂ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੇ ਲੁਟੇਰੇ ਹੈਗੇ ਜਾਂ ਚੋਰ ਹੈਗੇ ਕੋਈ ਆਏ?
ਨਹੀਂ, ਸੀਸੀਟੀਵੀ ਕੈਮਰੇ ਦੇ ਵਿੱਚ ਨਹੀਂ ਜੀ ਕੋਈ ਵੀ। ਸਾਡੇ ਐਡੀ ਵੱਡੀ ਆ 32 32 ਖਿੱਤਿਆਂ ਖੱਤਿਆਂ 'ਚ ਇਹ ਮੰਡੀ ਆ, ਇੱਥੇ ਸੀਸੀਟੀਵੀ ਕੈਮਰੇ ਕੰਮ ਨਹੀਂ ਕਰ ਸਕਦੇ ਔਰ ਨਾ ਹੀ ਇਹ ਲੱਗ ਸਕਦੇ ਆ। ਇਹ ਤਾਂ ਮੰਡੀ ਹੀ ਸਾਡੀ ਕੋਈ ਹਿਫਾਜ਼ਤ ਕਰ ਸਕਦੀ ਆ। ਇਹ ਮਾਰਕੀਟ ਕਮੇਟੀ ਨੂੰ ਇਹਦਾ ਕੋਈ ਪਰਮਾਨੈਂਟ ਹੱਲ ਲੱਭਣਾ ਚਾਹੀਦਾ, ਇਹ 'ਤੇ ਕੋਈ ਐਕਸ਼ਨ ਲੈਣਾ ਚਾਹੀਦਾ। ਸਾਡੀ ਉਹ ਵੀ ਕਹਿੰਦੇ ਆ ਵੀ ਸਾਡਾ ਤਾਂ ਕੋਈ ਨਹੀਂ, ਤੁਸੀਂ ਆਪਣੇ ਚੌਕੀਦਾਰ ਰੱਖੋ, ਦੇਖ ਲਓ।
ਤੇ ਹੁਣ ਤੁਹਾਡੀ ਕੀ ਮੰਗ ਆ?
ਇਸੇ ਗੱਲ ਸਾਡੀ ਤਾਂ ਇਹੀ ਮੰਗ ਆ ਜੀ, ਸੀਜ਼ਨ ਦੇ ਵਿੱਚ ਸਾਡੀ ਪ੍ਰੋਟੈਕਸ਼ਨ ਵਾਸਤੇ ਸਾਡੇ ਗੇਟਾਂ ਦੇ ਮੂਹਰੇ ਪੁਲਿਸ ਦਾ ਪਹਿਰਾ ਲੱਗਣਾ ਚਾਹੀਦਾ ਤੇ ਉਹਦੇ ਚੌਂਕੀ ਬਣਾਈ ਜਾਣੀ ਚਾਹੀਦੀ ਆ। ਉਹ 'ਤੇ ਇੱਕ ਬੰਦਾ ਜਾਂ ਦੋ ਬੰਦੇ ਜੋ ਵੀ ਹੈ ਬੈਠਣ ਤੇ ਸਾਡੀ ਹਿਫਾਜ਼ਤ ਕਰਨ ਔਰ ਸਾਡੇ ਜ਼ਿਮੀਂਦਾਰ ਦੀ ਵੀ ਰੱਖਿਆ ਕਰਨ, ਸਾਡੀ ਵੀ ਰੱਖਿਆ ਕਰਨ।
ਲਗਾਤਾਰ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ, ਕਈ ਮੰਡੀਆਂ ਦੇ ਵਿੱਚ ਜਿਹੜੇ ਚੋਰ ਆਉਂਦੇ ਨੇ, ਗੱਟੂ ਲੈ ਕੇ ਜਿਹੜੇ ਫਰਾਰ ਹੋ ਜਾਂਦੇ ਨੇ। ਸਾਡੇ ਨਾਲ ਹੋਰ ਵੀ ਵੀਰ ਨੇ। ਵੀਰ ਜੀ, ਕੀ ਨਾਮ ਜੀ?
ਬਲਕਾਰ ਸਿੰਘ ਜੀ।
ਬਲਕਾਰ ਜੀ, ਕਿਸ ਤਰ੍ਹਾਂ ਦੇਖਦੇ ਆ ਜਿਹੜਾ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ?
ਹਾਂਜੀ, ਰੋਜ਼ ਇਹ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਜੀ। ਰੋਜ਼ ਇਹ ਸਾਨੂੰ ਦੇਖਣ ਨੂੰ ਮਿਲਦੇ ਵੀ ਚੋਰ ਰੋਜ਼ ਦੁਪਹਿਰ ਨੂੰ, ਰਾਤ ਨੂੰ ਆਉਂਦੇ ਆ ਤੇ ਇਹ ਜਿਹੜੇ ਸਰਕਾਰੀ ਬੋਰੀ ਦੇ ਵਿੱਚ ਅਨਾਜ ਪਾਇਆ ਉਹ ਲੈ ਕੇ ਚੱਲ ਜਾਂਦੇ ਆ।
ਸਾਡੇ ਨਾਲ ਹੋਰ ਵੀ ਵੀਰ ਨੇ। ਵੀਰ ਜੀ, ਕੀ ਨਾਮ ਜੀ?
ਹਾਕਮ ਸਿੰਘ।
ਹਾਕਮ ਜੀ, ਲਗਾਤਾਰ ਚੋਰਾਂ ਦਾ ਜਿਹੜਾ ਕਹਿਰ ਵੱਧਦਾ ਜਾ ਰਿਹਾ ਮੰਡੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ?
ਚੋਰਾਂ ਨੂੰ ਕੋਈ ਖੌਫ ਨਹੀਂ ਜੀ, ਨਾ ਸਰਕਾਰ ਦਾ ਨਾ ਕਿਸੇ ਹੋਰ ਦਾ। ਇੱਥੇ ਤਾਂ ਹਥਿਆਰ ਲੈ ਕੇ ਆਉਂਦੇ ਆ, ਲੇਬਰ ਸਾਡੀ ਨੂੰ ਵੀ ਡਰਾ ਕੇ ਜਦੋਂ ਜੀ ਕਰਦਾ ਉਦੋਂ ਗੱਟਾ ਗੱਭੇ ਰੱਖ ਕੇ ਤੇ ਫਰਾਰ ਹੋ ਜਾਂਦੇ।
ਸਾਡੇ ਨਾਲ ਹੋਰ ਵੀ ਵੀਰ ਨੇ। ਵੀਰ ਜੀ, ਕੀ ਨਾਮ ਜੀ?
ਅਰੁਣ ਗੁਪਤਾ ਜੀ।
ਗੁਪਤਾ ਸਾਹਿਬ, ਕਿਸ ਤਰ੍ਹਾਂ ਦੇਖਦੇ ਆ ਕਿ ਲਗਾਤਾਰ ਜਿਹੜਾ ਹੈਗਾ ਇੱਥੇ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਹੈਗਾ, ਪਰ ਫਿਰ ਵੀ ਜਿਹੜਾ ਤੁਹਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰ ਰਿਹਾ?
ਅਸੀਂ ਤਾਂ ਜੀ ਐਸੋਸੀਏਸ਼ਨ ਵੱਲੋਂ ਸਾਰੀਆਂ ਐਪਲੀਕੇਸ਼ਨਾਂ ਦੇ ਚੁੱਕੇ ਹਾਂ। ਪਹਿਲਾਂ ਇਹਨਾਂ ਨੇ ਕਿਹਾ ਸੀ ਗੇਟ ਲਵਾ ਲਓ, ਗੇਟ ਲੱਗ ਗਏ। ਕੰਧਾਂ ਉੱਚੀਆਂ ਕਰ ਲਓ, ਕੰਧਾਂ ਉੱਚੀਆਂ ਕਰ ਲਈਆਂ। ਹੁਣ ਜਿਹੜੇ ਚੱਕਣ ਆਉਂਦੇ ਆ, ਚੋਰ ਆਉਂਦੇ, ਉਹ ਤਾਂ ਹਥਿਆਰ ਲੈ ਕੇ ਆਉਂਦੇ ਆ। ਸਾਡੇ ਜਾਨ ਮਾਲ ਦੀ ਰੱਖਿਆ ਤਾਂ ਪ੍ਰਸ਼ਾਸਨ ਹੀ ਕਰ ਸਕਦਾ। ਜੇ ਨਹੀਂ ਕਰ ਸਕਦਾ, ਸਾਨੂੰ ਦੱਸ ਦੇਣ ਵੀ ਅਸੀਂ ਕਿਹੜਾ ਦਰਵਾਜ਼ਾ ਖੜਕਾਈਏ, ਉਹ ਖੜਕਾ ਲੈਂਦੇ।
ਕੋਈ ਚੌਂਕੀਦਾਰ ਵਗੈਰਾ ਵੀ ਇੱਥੇ ਹੈਗੇ ਆਪਣੇ ਕੋਲ?
ਚੌਂਕੀਦਾਰ ਆਂਦਾ, ਚੌਂਕੀਦਾਰ ਰੱਖੇ ਵੀ ਸੀ। ਚੌਂਕੀਦਾਰ ਨੂੰ ਜਦੋਂ ਬੰਦਾ ਪਊਗਾ ਤੇ ਚੌਂਕੀਦਾਰ ਸਾਡੇ ਕੋਲ ਕੀ ਲਊਗਾ? ਤੁਹਾਡੇ ਇਸ ਤਨਖਾਹ ਤੋਂ ਕੀ ਥੁੜਿਆ? ਅਗਲਾ ਕਿਤੇ ਹੋਰ ਜਾ ਕੇ ਕੰਮ ਕਰੂਗਾ। ਚੌਂਕੀਦਾਰ ਨੂੰ ਤਾਂ ਹਥਿਆਰ ਲੈ ਕੇ ਬੰਦੇ ਪੈਂਦੇ।
ਜੇ ਗੱਲ ਕਰੀਏ ਪੁਲਿਸ ਵੱਲੋਂ ਜਿਹੜਾ ਹੈਗਾ ਕੋਈ ਇੱਧਰ ਨੂੰ ਆ ਕੇ ਕੋਈ ਨਫਰੀ ਵਗੈਰਾ ਆਂਦੀ ਆ ਜਾਂ ਕੋਈ ਚੈਕਿੰਗ ਕਰਦੀ ਆ, ਕਿਸ ਤਰ੍ਹਾਂ ਦੇਖਦੇ?
ਨਹੀਂ ਜੀ, ਅਸੀਂ ਤਾਂ ਨਹੀਂ ਦੇਖੀ ਕੋਈ। ਸਾਡੇ ਜਾਣ ਤੋਂ ਬਾਅਦ ਕੋਈ ਆਉਂਦਾ ਤਾਂ ਪਤਾ ਨਹੀਂ। ਮੈਂ ਤਾਂ ਹਰ ਵੇਲੇ ਮੰਗ ਕਰਦਾ ਕਿ ਤੇ ਜਦੋਂ ਵੀ ਸੀਜ਼ਨ ਹੁੰਦਾ ਤੇ ਚੌਂਕੀ ਸਥਾਪਿਤ ਹੋਣੀ ਚਾਹੀਦੀ ਹੈ, ਤਾਂ ਰਕਸ਼ਾ ਹੋਣੀ, ਕਿਉਂਕਿ ਇਹ ਕੋਈ ਉੱਦਾਂ ਦਾ ਤਾਂ ਕਾਰੋਬਾਰ ਹੈ ਨਹੀਂ, ਰੁਪਈਆਂ ਦਾ ਕਾਰੋਬਾਰ ਆ। ਪਤਾ ਵੀ ਮੰਡੀ ਚੱਲਦੀ ਆ, ਕੁਛ ਨਾ ਕੁਛ ਰੁਪਈਏ ਵੀ ਹੋਣੇ ਆ।
ਦਾਣਾ ਫੱਕਾ ਵੀ ਹੋਣਾ, ਉਹਨੂੰ ਚੋਰ ਨੇ ਪੈਣਾ, ਉਹਦੀ ਰੱਖਿਆ ਕੌਣ ਕਰ ਸਕਦਾ? ਰੱਖਿਆ ਤਾਂ ਪ੍ਰਸ਼ਾਸਨ ਹੀ ਕਰ ਸਕਦਾ, ਹੋਰ ਨਹੀਂ ਕੋਈ ਵੀ ਰੱਖਿਆ ਕਰ ਸਕਦਾ।
ਰਾਜ ਕੁਮਾਰ ਜੀ, ਜਿਹੜੇ ਚੋਰ ਆਉਂਦੇ ਨੇ ਉਹਨਾਂ ਦੇ ਮੂੰਹ ਬੰਨੇ ਹੁੰਦੇ ਆ ਜਾਂ ਮੂੰਹ ਖੁੱਲੇ ਛੱਡ ਕੇ ਆ ਜਾਂਦੇ ਆ?
ਨਹੀਂ ਜੀ ਨਹੀਂ, ਮੂੰਹ ਖੁੱਲੇ ਛੱਡ ਕੇ ਆਉਂਦੇ ਜੀ। ਉਹ ਬਿਲਕੁਲ ਖੌਫ ਹੁੰਦੇ ਆ ਉਹ, ਉਹਨਾਂ ਨੂੰ ਕੋਈ ਡਰ ਨਹੀਂ ਕਿਸੇ ਦਾ। ਉਹ ਮੂਹਰੇ ਬਾਜ ਮਾਰੇ ਕਹਿੰਦੇ ਆ, ਜੇ ਕੋਈ ਕਣਕ ਦੀ ਬੋਰੀ ਚੱਕ ਕੇ ਭੱਜਣ ਲੱਗਦਾ ਵਾ ਤਾਂ ਉਹ ਇੱਦਾਂ ਹੱਥ ਕਰਦੇ ਆ ਜਾ, ਉਹਦੇ ਕੋਲ ਹਥਿਆਰ ਆ, ਇੱਦਾਂ ਕਿਰਪਾਨ ਕੱਢ ਕੇ ਐਂ ਦਿਖਾਲਦੇ ਲੇਬਰ ਨੂੰ ਵੀ ਅਸੀਂ, ਜਾਂ ਜੇ ਕੋਈ ਆੜ੍ਹਤੀਆ ਮੂਹਰੇ ਆ ਜਾਂਦਾ ਉਹਨੂੰ। ਸਾਨੂੰ ਤਾਂ ਇਹ ਸਮਝ ਨਹੀਂ ਲੱਗਦੀ ਵੀ ਇਹ ਸਭ ਤੋਂ ਵੱਡੀ ਜਮਾਤ ਆ ਜਿਹੜੀ ਇਨਕਮ ਟੈਕਸ ਜਾਂ ਪੇ ਕਰਦੀ ਹੈ, ਟੈਕਸ ਪੇ ਕਰਦੀ ਹੈ, ਇਹਦੀ ਕੋਈ ਰੱਖਿਆ ਨਹੀਂ ਜੀ। ਇਨਕਮ ਟੈਕਸ ਦੇਣ ਵਾਲੇ ਇਹੀ ਜਮਾਤ ਆ ਜਿਹੜੀਆਂ ਵਪਾਰੀ ਲੋਕ ਆ, ਅਸੀਂ ਇਨਕਮ ਟੈਕਸ ਦਿੰਦੇ ਆ, ਉਹਦੇ ਤੇ ਸਰਕਾਰਾਂ ਚੱਲਦੀਆਂ, ਉਹਦੇ ਤੇ ਪੁਲਿਸ ਮਹਿਕਮਾ ਚੱਲਦਾ, ਉਹਦੇ ਤੇ ਸਾਰੇ ਮਹਿਕਮੇ ਚੱਲਦੇ ਆ। ਸਾਡੀ ਕੋਈ ਹਿਫਾਜ਼ਤ ਨਹੀਂ। ਅਸੀਂ ਟੈਕਸ ਪੇਡ ਦੀ ਕੋਈ ਜਿਹੜਾ ਨਹੀਂ ਟੈਕਸ ਦਿੰਦਾ ਉਹ ਚੋਰੀ ਕਰ ਰਿਹਾ, ਉਹਦੀ ਹਿਫਾਜ਼ਤ ਹੋ ਰਹੀ ਹੈ।
ਮੰਡੀ ਦੇ ਆੜ੍ਹਤੀਏ ਜਿਹੜੇ ਨੇ ਇਸ ਵੇਲੇ ਜਿਹੜੇ ਹੈਗੇ ਕਾਫੀ ਰੋਸ਼ ਦੇ ਵਿੱਚ ਦਿਖਾਈ ਦੇ ਰਹੇ ਨੇ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਡਿਊਟੀ ਬਣਦੀ ਹੈਗੀ ਆ ਕਿ ਹਰ ਜਗ੍ਹਾ ਜਿਹੜੀ ਚੋਰੀ ਨੂੰ ਰੋਕਣਾ, ਪਰ ਦਾਣਾ ਮੰਡੀ ਨਕੋਦਰ ਦੇ ਵਿੱਚ ਲਗਾਤਾਰ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਵੱਲ ਕਦੋਂ ਧਿਆਨ ਦੇਵੇਗੀ। ਕੈਮਰਾ ਪਰਸਨ ਨਾਲ Puneet Arora, Living India News, Nakodar.